ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੈ ਕਿ ਮੇਰੇ ਤਾਇਆ ਜੀ ਹੁਣੀ ਕਪੂਰਥਲੇ ਰਹਿੰਦੇ ਆ, ਤੇ ਤਾਇਆ ਜੀ ਹੁਣੀ ਕੱਲ੍ਹ ਗਏ ਸੀਗੇ ਪਿੰਡ। ਤੇ ਆਹ ਜਿਹੜੀ ਮੈਂ ਤੁਹਾਡੇ ਨਾਲ ਘਰ ਦੀ ਵੀਡੀਓ ਸ਼ੇਅਰ ਕੀਤੀ ਆ ਆਪਣੇ ਦੀ, ਮਤਲਬ ਕਿ ਕੀ ਕਵਾਂ ਕਿ ਹਿੱਕ ਹੀ ਪਾੜ ਜਾਂਦੀ ਘਰ ਨੂੰ ਇੱਦਾਂ ਵੇਖ ਕੇ, ਕਿ ਜਦੋਂ ਇੰਨਾ ਖਲਾਰਾ ਅਤੇ ਇੰਨਾ ਸਾਰਾ ਕੁਛ ਹੈ ਨਾ ਵੇਖਦੇ ਹਾਂ ਕਿ ਘਰ ਖਾਲੀ, ਬਿਲਕੁਲ ਕੁਛ ਨਹੀਂ ਆ ਉੱਥੇ ਹੁਣ। ਅਤੇ ਇੰਨਾ ਜ਼ਿਆਦਾ ਮਤਲਬ ਮਨ ਨੂੰ ਹੁੰਦਾ ਨਾ, ਕੱਲ੍ਹ ਦੀ ਮਤਲਬ ਕਿ ਅੱਜ ਸਵੇਰੇ ਉਹਨਾਂ ਨੇ ਵੀਡੀਓ ਸ਼ੂਟ ਕਰਕੇ ਪਾਈ ਸੀਗੀ, ਅੱਜ ਸਵੇਰੇ ਗਏ ਸੀਗੇ ਉਹ, ਅਤੇ ਅੱਜ ਸਵੇਰੇ ਮੈਨੂੰ ਪਾਈ ਉਹਨਾਂ ਨੇ ਆ ਵੀਡੀਓ, ਅਤੇ ਮਤਲਬ ਮੈਂ ਵੇਖੀ ਅਤੇ ਉਦੋਂ ਦਾ ਹੀ ਮਤਲਬ ਮੇਰਾ ਇੱਦਾਂ ਡਾਊਨ ਹੋ ਗਿਆ ਨਾ ਸਰੀਰ ਕਿ ਬੋਡੀ ਜਿੱਦਾਂ ਕੰਮ ਹੀ ਨਹੀਂ ਕਰ ਰਹੀ ਹੈਗੀ, ਇੱਦਾਂ ਮਤਲਬ ਕਿ ਹੋ ਗਿਆ। ਅਤੇ ਆਹ ਹੁਣ ਦੋ ਢਾਈ ਵੱਜ ਗਏ ਆ ਅਤੇ ਝੂਠ ਨਹੀਂ ਮੈਂ ਬੋਲਣਾ, ਹੁਣ ਮੈਂ ਮਤਲਬ ਕੰਮ ਕੀਤਾ ਵਾ ਸਾਰਾ ਆਪਣਾ ਵੀ ਖਤਮ ਕੀਤਾ। ਸਵੇਰ ਦਾ ਬਿਲਕੁਲ ਹੀ ਮਨ ਹੀ ਨਹੀਂ ਕਰਨ ਡਿਆ ਮੇਰਾ ਕਿ ਮੈਂ ਕੋਈ ਕੰਮ ਕਰਾਂ। ਉਹ ਵੀਡੀਓ ਵੇਖ ਕੇ ਨਾ ਮੇਰਾ ਜਿੱਦਾਂ ਨਾ ਬੋਲਣ ਨੂੰ ਦਿਲ ਕਰਨ ਡਿਆ ਸੀ, ਨਾ ਕੰਮ ਕਰਨ ਨੂੰ, ਇੱਦਾਂ ਜਿੱਦਾਂ ਡਾਊਨ ਹੀ ਹੋ ਗਈ ਹੈ ਬੋਡੀ ਸਾਰੀ। ਅਤੇ ਉਹੀ ਘਰ ਸੀ ਹੈ ਨਾ ਜਿੱਥੇ ਆਪਾਂ ਕਿ ਰਹਿਣਾ ਹੈ ਨਾ, ਕਿੰਨਾ ਕੁਛ ਹੁੰਦਾ ਆਪਣੇ ਘਰ 'ਚ ਯਾਰ। ਹੁਣ ਆਪਣੇ ਘਰ ਸਾਰੇ ਆਪਾਂ ਰਹਿੰਦੇ ਹਾਂ, ਕਿੰਨੇ ਚਾਅ ਹੁੰਦੇ, ਕਿੰਨਾ ਕੁਛ ਹੁੰਦਾ ਆਪਣੇ ਘਰ 'ਚ ਜਦੋਂ ਰਹੀਏ। ਅਤੇ ਕਹੀਦਾ ਆ ਕਿ ਕਿਤੇ ਮਾਸਾ ਵੀ ਹੈ ਨਾ ਗੰਦ ਨਾ ਪੈ ਜਾਵੇ ਘਰ 'ਚ, ਕੋਈ ਆ ਜਾਊਗਾ, ਕੋਈ ਕੀ ਕਹੂਗਾ ਕਿ ਸਫਾਈ ਨਹੀਂ ਹੈਗੀ ਘਰ 'ਚ ਜਾਂ ਕਿੱਦਾਂ ਵਾ, ਹੈ ਨਾ।
ਅਤੇ ਬੜਾ ਮਤਲਬ ਮਨ ਨੂੰ ਹੁੰਦਾ ਵਾ ਵੀ ਯਾਰ ਉਹੀ ਘਰ ਆ, ਉਹੀ ਸਾਰੇ ਜਾਂਦੇ ਆ ਅਤੇ ਉੱਥੇ ਕੁਛ ਨਹੀਂ ਹੁੰਦਾ। ਅਤੇ ਕਿੱਦਾਂ ਵੀ ਵੇਖ ਕੇ ਅਤੇ ਬੜਾ ਬੜੀ ਵੱਡੀ ਜੇਰਾ ਕਰਨਾ ਪੈਂਦਾ, ਬੜਾ ਵੱਡਾ ਦਿਲ ਕਰਨਾ ਪੈਂਦਾ ਇਹ ਸਭ ਵੇਖਣ ਲਈ। ਕਿਉਂਕਿ ਜਿਹੜਾ ਘਰ ਆਪਣੇ ਹੱਥਾਂ ਨਾਲ ਸਜਾਇਆ ਹੋਏ ਨਾ ਪੰਜ ਛੇ ਸਾਲ, ਉੱਥੇ ਇੱਕ ਇਨਸਾਨ ਨਾਲ ਜੋ ਸਾਡੇ ਲਈ ਸਭ ਕੁਛ ਹੋਵੇ ਅਤੇ ਉਹਦੇ ਨਾਲ ਰਹੇ ਹੋਈਏ, ਇੱਕ ਮਿੰਟ ਵੀ ਇੱਕ ਦੂਜੇ ਤੋਂ ਮਤਲਬ ਕਿ ਆਪਾਂ ਕਦੀ ਹੋਏ ਨਹੀਂ ਸੀ ਕਿ ਜੇ ਦੋ ਦਿਨ ਵੀ ਉਹਨਾਂ ਨੇ ਕਿਤੇ ਜਾਣਾ ਤਾਂ ਆਪਾਂ ਫੋਨ 'ਤੇ ਜਾਂ ਇੰਨਾ ਇੱਕ ਦੂਜੇ ਨਾਲ ਅਟੈਚ ਰਹਿਣਾ ਕਿ ਕੋਈ ਕਹਿ ਹੀ ਨਹੀਂ ਸਕਦਾ ਕਿ ਸਾਡੀ ਅਰੇਂਜ ਮੈਰਿਜ ਹੋਈ ਆ। ਵੀ ਇੰਨਾ ਵਧੀਆ ਸਾਰਿਆਂ ਨੇ ਸਾਨੂੰ ਪੁੱਛਣਾ ਤੁਹਾਡੀ ਲਵ ਮੈਰਿਜ ਹੋਈ ਆ, ਤੁਸੀਂ ਇੱਦਾਂ ਰਹਿੰਦੇ ਹੋ, ਤੁਹਾਡੇ ਵਿੱਚ ਕੋਈ ਇੱਦਾਂ ਦਾ ਹੈ ਹੀ ਨਹੀਂ। ਮਤਲਬ ਕਿ ਜਿੱਦਾਂ ਬੈਸਟ ਫਰੈਂਡ ਸੀਗੇ ਮੇਰੇ ਹਸਬੈਂਡ ਬਾਅਦ 'ਚ, ਬੈਸਟ ਫਰੈਂਡ ਪਹਿਲਾਂ ਸੀ। ਅਤੇ ਮੈਂ ਮਤਲਬ ਇਕੱਲਾ ਜਿਹਾ ਬੰਦਾ ਜਿੱਦਾਂ ਹੈ ਨਾ ਹੋ ਜਾਂਦਾ ਨਾ, ਕੱ ਇਕੱਲਾਪਨ ਜਿਹਾ ਫੇਸ ਕਰਨਾ, ਉਹ ਚੀਜ਼ ਜਿਹੜੀ ਜਿਹੜਾ ਟਾਈਮ ਲੰਘਿਆ ਅਤੇ ਉਹੀ ਗੱਲ ਕਿ ਪੱਥਰ ਵਾਂਗ ਹੋਈ ਜਾਣ ਡਿਆ ਦਿਲ, ਬੋਡੀ, ਮਨ, ਸਭ ਕੁਛ ਹੁਣ ਪੱਥਰ ਵਾਂਗ ਹੋਈ ਜਾਣ ਡਿਆ ਵਾ ਕਿ ਚਲੋ ਕੰਮ ਕਰੋ ਆਪਣਾ ਅਤੇ ਹੁਣ ਅਗਾਂਹ ਮਤਲਬ ਕੀ ਸੋਚੀਏ, ਮਨ 'ਚ ਬੜਾ ਹੁੰਦਾ। ਪਰ ਜਦੋਂ ਉਹ ਚੀਜ਼ਾਂ ਦੁਬਾਰਾ ਤੋਂ ਯਾਦ ਆਉਂਦੀਆਂ ਨਾ, ਫਿਰ ਤਾਂ ਬੜਾ ਮਤਲਬ ਆਪਣੇ ਆਪ ਨੂੰ ਕਰਨਾ ਹੈ ਨਾ ਕਿ ਬੜਾ ਔਖਾ ਵਾ। ਬਾਕੀ ਪਾਪਾ ਹੁਣਾਂ ਸਾਹਮਣੇ ਵੀ ਸਟਰੋਂਗ ਰਹਿਣਾ ਪੈਂਦਾ, ਉਹਨਾਂ ਨਾਲ ਰਹਿ ਰਹਿ ਕੇ, ਉਹਨਾਂ ਵੱਲ ਵੇਖ ਵੇਖ ਕੇ ਕਾਫੀ ਸਟਰੋਂਗ ਹੁੰਦੇ ਹਾਂ। ਕਿਉਂਕਿ ਪਾਪਾ ਦੇ ਜੋ ਦਿਲ ਮਨ ਵਿੱਚ ਹੈ ਨਾ, ਉਹ ਮੈਂ ਜਾਣਦੀ ਹਾਂ ਕਿ ਪਾਪਾ ਕਿੰਨੇ ਮਤਲਬ ਕਿ ਟਫ ਸਿਚੁਏਸ਼ਨ 'ਚੋਂ ਲੰਘ ਰਹੇ ਆ ਨਾ। ਅਤੇ ਉਹ ਕਿਸੇ ਨੂੰ ਸਾਡੇ ਸਾਹਮਣੇ ਜ਼ਾਹਿਰ ਨਹੀਂ ਕਰਦੇ। ਉਹਨਾਂ ਨੇ ਘਰ ਦੀ ਵੀਡੀਓ ਵੇਖੀ ਅਤੇ ਮਤਲਬ ਕਿ ਇੱਕਦਮ ਉਹਨਾਂ ਦਾ ਨਾ ਜਿੱਦਾਂ ਕਿ ਐਕਸਪ੍ਰੈਸ਼ਨ ਹੀ ਚੇਂਜ ਹੋ ਗਏ। ਅਤੇ ਮੈਨੂੰ ਪਤਾ ਕਿ ਪਾਪਾ ਨੇ ਉਹ ਘਰ ਆਪਣੀ ਮਿਹਨਤ ਨਾਲ ਹੈ ਨਾ ਇੰਨਾ ਚਿਰ ਉੱਥੇ ਜੋਬ ਕਰਕੇ ਜਾਂ ਕਿੱਦਾਂ ਵੀ ਆਪਣਾ ਘਰ ਬਣਾਇਆ ਸੀਗਾ ਅਤੇ ਅਜੇਪਾਲ ਉਹਨਾਂ ਦੇ ਹੱਥਾਂ 'ਚ ਵੱਡੇ ਹੋਏ, ਉਹਨਾਂ ਨੇ ਖਿਡਾਇਆ, ਵੱਡੇ ਹੋਏ, ਭਲਵਾਨੀ ਕਰਵਾਈ, ਆਪਣੇ ਹੱਥਾਂ ਨਾਲ ਸਭ ਕੁਛ ਕਰਵਾਇਆ ਹੈ ਨਾ ਉਹਨਾਂ ਨੂੰ। ਅਤੇ ਕਹਿੰਦੇ ਆ ਨਾ ਕਿ ਇੰਨਾ ਬੱਚਾ ਪਾਲ ਕੇ ਅਤੇ ਜਦੋਂ ਹੁਣ ਉਹ ਦਿਖਦੇ ਹੀ ਨਹੀਂ, ਉਹ ਹੈ ਹੀ ਨਹੀਂ ਆ, ਉਹਨਾਂ ਨੇ ਕਦੇ ਆਉਣਾ ਨਹੀਂ ਆ। ਅਤੇ ਉਹ ਚੀਜ਼ ਜਿਹੜੀ ਆ ਉਹ ਬਹੁਤ ਔਖੀ ਆ। ਪਰ ਮੈਂ ਆਪਣੇ ਦਿਲੋਂ ਕਹਿੰਦੀ ਹਾਂ ਕਿ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਪਾਪਾ ਨੂੰ ਉਹਨਾਂ ਦਾ ਪੁੱਤ ਹੀ ਬਣ ਕੇ ਵਿਖਾਵਾਂ। ਇੱਦਾਂ ਦੀ ਗੱਲ ਨਹੀਂ ਆ ਕਿ ਮੈਂ, ਪਰ ਕੀ ਕਰਾਂ, ਮੈਂ ਵੀ ਇੱਕ ਹੈ ਨਾ ਕੁੜੀ ਹਾਂ ਜਾਂ ਕੀ ਕਹੀਏ ਕਿ ਦਿਲ ਤਾਂ ਮੇਰਾ ਕੁੜੀਆਂ ਵਾਲਾ ਹੀ ਆ ਨਾ। ਜਦੋਂ ਮੈਂ ਟੁੱਟ ਜਾਂਦੀ ਹਾਂ ਫਿਰ ਬੜਾ ਮਤਲਬ ਹੁੰਦਾ ਵਾ ਕਿ ਬਾਕੀ ਮੈਂ ਰੋ ਕੇ ਵੀਡੀਓ ਨਹੀਂ ਬਣਾਉਣਾ ਚਾਹੁੰਦੀ ਹੁਣ ਕੋਈ ਵੀ, ਅਤੇ ਨਾ ਮੈਂ ਕਦੀ ਬਣਾਵਾਂਗੀ। ਹਿੰਮਤ ਕਰਨੀ ਆ ਹੁਣ ਬਸ ਆਪਣੇ ਬੱਚਿਆਂ ਨੂੰ ਜਿੱਦਾਂ ਵੀ ਆ ਕਿ ਆਪਣੇ ਬੱਚਿਆਂ ਨੂੰ ਪਾਲਣਾ ਵਾ ਅਤੇ ਉਹਨਾਂ ਦਾ ਭਵਿੱਖ ਹੁਣ ਗਾੜੀ ਸੋਚਦੀ ਹਾਂ, ਉਹਨਾਂ ਨਾਲ ਲਾਈਫ ਆ ਮੇਰੀ ਸਾਰੀ। ਅਤੇ ਕਾਫੀ ਕੁਛ ਆ ਹੈ ਨਾ ਲਾਈਫ ਹੁਣ ਗਾੜੀ ਅੱਗੇ ਅਜੇ ਬੜੀ ਲਾਈਫ ਹੈ ਜੇ ਆਪਾਂ ਸੋਚੀਏ ਤਾਂ ਪਤਾ ਨਹੀਂ ਹੁਣ ਗਾੜੀ ਹੈ ਨਾ ਜੋਬ ਆ ਜਾਂ ਕੀ ਆ, ਪਰ ਕੁਛ ਨਾ ਕੁਛ ਬਿਜ਼ੀ ਰੱਖਣ ਵਾਸਤੇ ਜ਼ਰੂਰ ਕਰਾਂਗੀ ਮੈਂ ਕਿ ਜਿਹਦੇ ਨਾਲ ਘਰ 'ਚ ਅਤੇ ਮਨ ਜਿਹੜਾ ਬਿਜ਼ੀ ਰੱਖਾਂ। ਅਤੇ ਕੁਛ ਦਿਲ ਦੀਆਂ ਗੱਲਾਂ ਸੀ ਜੋ ਤੁਹਾਡੇ ਨਾਲ ਕਰਨੀਆਂ ਸੀ ਅਤੇ ਇਸ ਕਰਕੇ ਮੈਂ ਕਿਹਾ ਚਲੋ ਛੋਟਾ ਜਿਹਾ ਵਲੋਗ ਬਣਾ ਲੈਂਦੀ ਹਾਂ ਇਹ। ਬਾਕੀ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ ਆਪਣੀ ਅਤੇ ਉਹ ਆਪਾਂ ਕੱਲ੍ਹ ਜਾਂ ਪਰਸੋਂ ਮੈਂ ਪੋਸਟ ਕਰ ਦਾਂਗੀ। ਅਤੇ ਬਸ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਤੁਸੀਂ ਇੱਦਾਂ ਹੀ ਬਸ ਪਿਆਰ ਸਪੋਰਟ ਕਰਦੇ ਰਹੋ ਅਤੇ thank you.